ਰਹਿੰਦੇ ਨੇ ਅਕਸਰ ਵੀ ਪਾਣੀ ਚੜ੍ਹਦਾ ਜਾਂ ਉਤਰਦਾ, ਜਿਵੇਂ ਕਿ ਕੱਲ੍ਹ ਪ੍ਰਸ਼ਾਸਨ ਆਇਆ ਸੀ, ਉਹ ਕੀ ਕਹਿ ਕੇ ਗਿਆ ਹੈ, ਉਹ ਵਿਸਤਾਰ ਦੇ ਨਾਲ ਜਾਣਕਾਰੀ ਆਪਾਂ ਲੈਂਦੇ ਹਾਂ ਜਥੇਦਾਰ ਜੀ ਤੋਂ। ਬਾਈ ਜੀ, ਤੁਹਾਡਾ ਐਲ ਬੀ ਐੱਸ ਨਿਊਜ਼ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਸਾਨੂੰ ਪੂਰਨ ਤੌਰ ਤੇ ਜਿਹੜੀ ਜਾਣਕਾਰੀ ਹੈ ਉਹ ਘੱਗਰ ਵਾਲੀ ਉਹ ਦਿਓ ਜੀ।
ਧੰਨਵਾਦ ਤੁਹਾਡਾ ਪੱਤਰਕਾਰ ਸਾਹਿਬਾਨਾਂ ਦਾ, ਜੋ ਸਾਡੀ ਪਲ ਪਲ ਦੀ ਖਬਰ ਘੱਗਰ ਦੀ ਪ੍ਰਸ਼ਾਸਨ ਤੱਕ ਤੇ ਸਰਕਾਰਾਂ ਤੱਕ ਪਹੁੰਚ ਕਰ ਰਹੇ ਹੋ। ਕੱਲ੍ਹ ਦਾ ਸਮਾਂ ਘੱਗਰ ਕੁਛ ਘਟਿਆ ਹੋਇਆ ਸੀ ਤੇ ਜਿਵੇਂ ਕਿ ਖਬਰਾਂ ਮਿਲਦੀਆਂ ਪਈਆਂ ਨੇ, ਪਿੱਛੋਂ ਸੱਤਰ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ ਹੈ ਤੇ ਉਹਦੇ ਕਾਰਨ ਲੱਗਦਾ ਨਹੀਂ ਹੈਗਾ ਵੀ ਕੁਛ ਚੰਗੀ ਸੰਭਾਵਨਾ ਹੋਊਗੀ। ਤਾਂ ਦੇਖੋ ਜੀ, ਸੱਤਰ ਹਜ਼ਾਰ ਕਿਊਸਿਕ ਪਾਣੀ ਛੱਡਿਆ ਹੋਇਆ ਉਹਨਾਂ ਨੇ, ਤਾਂ ਘੱਗਰ ਦੇ ਬੰਨ ਕੁਛ ਲਗਾਤਾਰ ਬਾਰਿਸ਼ ਕਰਕੇ ਜੋ ਤਾਜ਼ਾ ਮਿੱਟੀ ਪਈ ਹੋਈ ਹੈ, ਬੰਨ ਵੀ ਖਿਸਕਣ ਦਾ ਡਰ ਹੈ। ਤਾਂ ਸਾਨੂੰ ਵਾਰ-ਵਾਰ ਇਹੀ ਡਰ ਲੱਗਦਾ ਹੈ ਵੀ ਘੱਗਰ ਦਾ ਪਾਣੀ ਤਾਂ ਲੰਘ ਜਾਏਗਾ, ਜਿਹੜਾ ਬਾਹਰੋਂ ਪਾਣੀ ਆਇਆ ਦੋ ਹਜ਼ਾਰ ਤੇਈ ਦੇ ਵਿੱਚ ਉਹ ਹੁਣ ਪਾਣੀ ਦੁਬਾਰਾ ਆ ਗਿਆ ਤਾਂ ਹਾਲਾਤ ਮੁਸ਼ਕਲ ਨੇ। ਪਹਿਲਾਂ ਤਾਂ ਪਰ ਸਾਨੂੰ ਟਾਈਮ ਮਿਲ ਗਿਆ ਸੀ ਝੋਨਾ ਲਾਉਣ ਦਾ, ਹੁਣ ਦੁਬਾਰਾ ਝੋਨਾ ਪੱਕਣਾ ਨਿਸਰਿਆ ਹੋਇਆ ਹੈ, ਤਾਂ ਨਾ ਝੋਨਾ ਲੱਗਣਾ ਹੈ, ਕੁਛ ਨਹੀਂ ਹੋਣਾ, ਨਾ ਫਸਲ ਵੀ। ਉਸ ਤੋਂ ਬਾਅਦ ਜਿਹੜੀ ਸਰ੍ਹੋਂ ਸਰ੍ਹੋਂ ਲੱਗਾ ਟਾਈਮ ਨਹੀਂ ਮਿਲਣਾ ਹੈਗਾ, ਕੁਛ ਨਹੀਂ ਮਿਲਣਾ। ਵੀ ਕਹਿਣ ਦਾ ਮਤਲਬ ਜਾਨ ਥੋੜ੍ਹੀ ਟੰਗੀ ਹੋਈ ਹੈ ਸਮੂਹ ਕਿਸਾਨਾਂ ਦੀ, ਸਾਰੇ ਇਲਾਕੇ ਦੀ। ਤਾਂ ਅਸੀਂ ਪ੍ਰਸ਼ਾਸਨ ਨੂੰ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਸਾ ਪੂਰੇ ਜ਼ੋਰ ਨਾਲ ਹੱਥ ਬੰਨ੍ਹ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਸਾਡਾ ਇਹ ਇਹ ਏਰੀਆ ਹੈ, ਇਹ ਸਾਰੇ ਏਰੀਆ ਨੂੰ ਬਚਾਇਆ ਜਾਵੇ। ਚਲੋ ਜਿਹੜੀ ਪਰਾਂ ਪਰਾਂ ਮਾਰ ਪੈ ਗਈ ਉਹ ਗੱਲ ਵੱਖਰੀ ਹੈ, ਪਰ ਇਸ ਨੂੰ ਬਚਾਇਆ ਜਾਵੇ, ਕਿਉਂਕਿ ਜਿਹੜੀ ਝੋਨੇ ਵਾਲਾ ਰਹਿ ਗਿਆ ਪਾਸਾ ਰਹਿ ਗਿਆ, ਸਿਰਫ ਇਹੀ ਰਹਿ ਗਿਆ ਮੇਰੇ ਹਿਸਾਬ ਨਾਲ ਤਾਂ। ਬਾਕੀ ਟੋਟਲ ਮਾਝਾ ਦੁਆਬਾ ਸਾਰਾ ਹੀ।
ਖਾਲਸਾ ਜੀ, ਕੱਲ੍ਹ ਇੱਥੇ ਡੀਸੀ ਸਾਹਿਬ ਆਏ ਸੀ, ਐਸਡੀਐਮ ਸਾਹਿਬ ਆਏ ਸੀ, ਉਹ ਦਾਅਵਾ ਕਰਦੇ ਸੀ ਕਿ ਪੈਂਤੀ ਸੌ ਗੱਟਾ ਅਸੀਂ ਭਰ ਕੇ ਤਿਆਰ ਰੱਖਿਆ ਹੋਇਆ ਹੈ ਕੁਦਰਤੀ ਆਫਤਾਂ ਨਾਲ ਨਜਿੱਠਣ ਦੇ ਲਈ। ਉਹ ਤੁਸੀਂ ਦੇਖਿਆ ਕਿੱਥੇ ਰੱਖਿਆ ਹੋਇਆ?
ਨਹੀਂ, ਪੈਂਤੀ ਸੌ ਕੱਟਾ ਤਾਂ ਬਹੁਤ ਹੁੰਦਾ ਭਾਈ ਸਾਹਿਬ। ਦੇਖੋ ਜੀ, ਇੱਥੇ ਤੁਸੀਂ ਦੇਖੋ ਅੱਧੇ ਗੱਟੇ ਦਾ ਗਲ ਗਏ ਨੇ, ਜੇ ਹੱਥ ਲਾਉਂਦੇ ਹਾਂ ਚੱਕਣੇ ਨਾਲ ਨਾਲ ਗਲਿਆ ਹੁੰਦਾ ਹੈ। ਪਰ ਪ੍ਰਸ਼ਾਸਨ ਅੱਗੇ ਬੇਨਤੀ ਹੈ, ਸਾਡੇ ਮੰਤਰੀ ਸਾਹਿਬ ਅੱਗੇ ਬੇਨਤੀ ਹੈ, ਜਿਹੜੇ ਜਲ ਜਲ ਦੇ ਮੰਤਰੀ ਸਾਡੇ ਸਰ ਸਰਦਾਰ ਸ੍ਰੀ ਵਰਿੰਦਰ ਗੋਇਲ ਜੀ, ਕਿਉਂਕਿ ਉਹਨਾਂ ਦਾ ਹਲਕਾ ਪੈਂਦਾ ਏ, ਵਾਰ ਪੂਰੋ ਜ਼ੋਰ ਬੇਨਤੀ ਉਹਨਾਂ ਹੱਥ ਜੋੜ ਕੇ ਵੀ ਸਾਡੇ ਇਲਾਕੇ ਨੂੰ ਬਚਾਇਆ ਜਾਵੇ ਜਿਵੇਂ ਮਰਜ਼ੀ ਕਰਕੇ। ਕਹਿਣ ਦਾ ਮਤਲਬ ਪਿੱਛੋਂ ਘੱਗਰ ਚੌੜਾ ਹੈ, ਖਨੌਰੀ ਤੋਂ ਲੈ ਕੇ ਮਕੋੜ ਸਾਹਿਬ ਤੱਕ, ਅੱਗੇ ਘੱਗਰ ਸੌੜਾ, ਅੱਗੇ ਸਾਨੂੰ ਡਾਕ ਵੀ ਲੱਗਦੀ ਹੈ ਰੇਲਵੇ ਦੀ, ਅਤੇ ਇਸ ਕਰਕੇ ਸਾਨੂੰ ਡਰ ਹੈ ਵੀ ਵਾਰ-ਵਾਰ ਇਹੀ ਕੰਮ ਹੋਊਗਾ ਅਤੇ ਕਿਸਾਨ ਨੂੰ ਮਾਰ ਪੈਂਦੀ ਪਈ ਵਾਰ-ਵਾਰ। ਅਤੇ ਬਸ ਇਹੀ ਬੇਨਤੀ ਕਰਨੇ ਆ ਵੀ ਇਸ ਪ੍ਰਸ਼ਾਸਨ ਅੱਗੇ ਵੀ ਸਾਨੂੰ ਵੀ ਸਾਡੇ ਸਮੂਹ ਕਿਸਾਨਾਂ ਨੂੰ ਅਤੇ ਆਉਣ ਵਾਲੇ ਸਮੇਂ ਸਾਨੂੰ ਬਚਾਇਆ ਜਾਵੇ।
ਇੱਕ ਉਹਨਾਂ ਲੋਕਾਂ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਵੀਹ ਸੌ ਤੇਈ ਵਾਲੀਆਂ ਵੀਡੀਓ ਚੱਕ ਕੇ ਵਾਇਰਲ ਕਰੀ ਜਾਂਦੇ ਨੇ ਨੈਟਾਂ ਦੇ ਉੱਤੇ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹ ਛੁਰਲੀਆਂ ਛੱਡਦੇ ਹੋ ਤੁਸੀਂ, ਜਿਹੜੀ ਅੱਗ ਹੈ ਅੱਜ ਲਾਂਭੇ ਲੱਗੀ ਹੈ, ਕੱਲ੍ਹ ਨੂੰ ਅੱਗ
ਘਰ ਵੀ ਲੱਗ ਸਕਦੀ ਹੈ।
ਇਹਦੇ ਬਾਰੇ?
ਇਹ ਇਹ ਬਹੁਤ ਗਲਤ ਹੈ। ਜਿਹੜੇ ਵਿਹਲੇ ਬੈਠੇ ਨੇ ਉਹ ਵਿਹਲਿਆਂ ਨੂੰ ਕੰਮ ਕੁਝ ਹੈ ਨਹੀਂਗਾ।
ਤੇ ਨੈੱਟ ਤੇ ਨੇ, ਨੈੱਟ ਸਿਰਫ ਹੁਣ ਲੋਕੀ ਵਿਹਲੇ ਹੋ ਗਏ ਨੇ, ਹੋਰ ਕੋਈ ਕੰਮ ਹੈ ਨਹੀਂਗਾ, ਨਾ ਕੋਈ ਮਜ਼ਦੂਰੀ ਕਰਨੀ, ਨਾ ਕੋਈ ਕੰਮ ਕਰਨਾ, ਸਿਰਫ ਇਹੀ ਚੀਜ਼ਾਂ ਛ- ਛੋਟੀਆਂ ਛੱਡਣ ਜੋਗੇ ਨੇ। ਤੇ ਉਹਨਾਂ ਨੂੰ ਪੁਰਜੋਰ ਕੇ ਬੇਨਤੀ ਹੈ ਵੀ ਇਹੋ ਜਿਹਾ ਕੰਮ ਨਾ ਕਰੋ, ਕਿਉਂਕਿ ਹੁਣ ਤੁਹਾਡਾ ਬਹੁਤ ਬਹੁਤ ਧੰਨਵਾਦ ਲੋਕ ਭਲਾਈ ਸੇਵਾ ਵੱਲੋਂ, ਆਪ ਜੀ ਨੇ ਹਰੇਕ ਸੰਸਥਾ ਤੇ ਹਰੇਕ ਅ, ਥਾਂ ਤੇ ਸਾਡਾ ਤੁਸੀਂ ਸੁਨੇਹਾ ਭੇਜਣਾ ਹੈ। ਤਾਂ ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਵਾਰ-ਵਾਰ ਦੁਬਾਰਾ ਫਿਰ ਇਹੀ ਹੈ ਵੀ ਇਹ ਰਹਿੰਦੇ ਹੋਏ ਇਲਾਕੇ ਨੂੰ ਬਚਾਇਆ ਜਾਵੇ ਜੀ। ਠੀਕ ਹੈ ਜੀ। ਤੇ ਲੋਕ ਭਲਾਈ ਸੁਨੇਹਾ ਦੇ ਆਵਾਜ਼ ਜੋ ਆਪ ਜੀ ਨੇ ਲੋਕਾਂ ਤੱਕ ਪਹੁੰਚਦੀ ਕਰਨੀ ਹੈ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਲਗਾਤਾਰ ਅਸੀਂ ਆਪ ਦੇਖ ਰਹੇ ਹਾਂ ਤੁਹਾਡੇ ਚੈਨਲ ਨੂੰ, ਤੁਸੀਂ ਅੰਦਰ ਜਾ ਕੇ ਵੀ ਘੱਗਰ ਦੇ ਵਿੱਚ ਜਾ ਕੇ ਹਰ ਇੱਕ ਪਾਸੇ ਜਾ ਕੇ ਤੁਸੀਂ ਸਾਡਾ ਏਰੀਏ ਦੀ ਕੱਲੀ ਕੱਲੀ ਖਬਰ ਪ੍ਰਸ਼ਾਸਨ ਤੱਕ ਪਹੁੰਚਦੀ ਕਰ ਰਹੇ ਹੋ। ਧੰਨਵਾਦ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਨਾਲ ਜਥੇਦਾਰ ਸਮਿੰਦਰ ਸਿੰਘ ਜੀ, ਜਿਨ੍ਹਾਂ ਨੇ ਪੂਰਨ ਤੌਰ ਤੇ ਜਾਣਕਾਰੀ ਦਿੱਤੀ ਐਲਬੀਐਸ ਲੋਕ ਭਲਾਈ ਦੇ ਸੁਨੇਹੇ ਚੈਨਲ ਨੂੰ।
ਹਾਂਜੀ।
ਤੇ ਮੈਂ ਬਲਦੇਵ ਸਿੰਘ ਸਰਾਓ, ਪੱਤਰਕਾਰ ਮੂਨਕ ਐਂਡ ਟੋਹਾਣਾ। ਦੇਖਦੇ ਰਹੋ L B S news channel. 'ਚ ਜਾਣਨ ਲਈ ਸਾਡੇ ਨਾਲ ਸੁਰਿੰਦਰ ਸਿੰਘ ਜੀ ਪਾਪੜਾ, ਉਹ ਵੀ ਇੱਕ ਕਿਸਾਨ ਨੇ, ਉਹਨਾਂ ਨੂੰ ਪੁੱਛਾਂਗੇ ਕਿ ਪ੍ਰਸ਼ਾਸਨ ਆਉਂਦਾ ਰਹਿੰਦਾ ਹੈ, ਪ੍ਰਸ਼ਾਸਨ ਕੀ ਭਰੋਸਾ ਦਿੰਦਾ ਹੈ, ਕਰਦਾ ਕੀ ਹੈ, ਉਹ ਪੂਰੀ ਜਾਣਕਾਰੀ ਆਪਾਂ ਲੈਂਦੇ ਹਾਂ। ਸਾਡੇ ਨਾਲ ਨੇ ਸੁਰਿੰਦਰ ਸਿੰਘ ਜੀ ਪਾਪੜਾ। ਸੁਰਿੰਦਰ ਸਿੰਘ ਜੀ, ਤੁਹਾਡਾ ਐਲ ਬੀ ਐੱਸ ਨਿਊਜ਼ ਦੇ ਵਿੱਚ ਸਵਾਗਤ ਹੈ। ਸਾਨੂੰ ਵਿਸਤਾਰਪੂਰਵਕ ਜਿਹੜੀ ਜਾਣਕਾਰੀ ਹੈ ਉਹ ਦਿਓ ਕਿ ਤੁਹਾਡੇ ਨਾਲ ਕੀ ਕੀ ਵਾਪਰਦਾ ਹੈ।
ਹਾਂਜੀ, ਅਸੀਂ ਖੜੇ ਜੀ ਘੱਗਰ ਦਰਿਆ ਦੇ ਮੂਨਕ ਐਨ ਬੀ ਐਸ ਨਿਊਜ਼ ਤੇ ਜੀ। ਸਾਡੇ ਬਾਈ ਜੀ ਹੋਰੀ ਆਏ ਹੋਏ ਨੇ ਜੀ ਨਿਊਜ਼ ਚੈਨਲ ਤੇ ਜੀ। ਬਹੁਤ ਸਤਿਕਾਰਯੋਗ ਆ ਜੀ, ਜੀ ਆਇਆਂ ਨੂੰ ਉਹਨਾਂ ਨੂੰ ਬਾਈ ਜੀ ਉਹਨਾਂ ਨੂੰ ਜੀ। ਆਪਣਾ ਜਿਹੜਾ ਘੱਗਰ ਦਰਿਆ ਹੈ ਜੀ, ਬਹੁਤ ਬੁਰੇ ਹਾਲਾਤ ਚੱਲ ਰਹੇ ਨੇ ਜੀ, ਪਰ ਹਾਲਾਤ ਘੱਗਰ ਦੇ ਬਹੁਤ ਮਾੜੇ ਚੱਲ ਰਹੇ ਨੇ। ਆਪਣੇ ਸਾਰੇ ਜ਼ਿਮੀਂਦਾਰ ਆਏ ਹੋਏ ਨੇ ਭਾਈ ਪਿੰਡਾਂ ਚੋਂ ਜੀ, ਜਿਹੜੀ ਫਸਲ ਮਾਰ ਹੋਈ ਹੈ ਜੀ। ਆਪਣੇ ਸਰਕਾਰਾਂ ਨੇ ਕੋਈ ਕੰਮ ਨਹੀਂ ਕਰਿਆ ਇਸ ਟਾਈਮ ਜੀ। ਘੱਗਰ ਦੀ ਸਫਾਈ ਕਰਨਾ ਬਹੁਤ ਜ਼ਰੂਰੀ ਸੀ ਜੀ। ਘੱਗਰ ਦੀ ਸਫਾਈ ਨਹੀਂ ਹੋਈ ਇਸ ਟਾਈਮ ਜੀ ਮੌਕੇ ਤੇ ਕੋਈ ਹੁਣ।
ਹੋਈ ਨਹੀਂ ਸਫਾਈ? ਆਪਾਂ ਦੇਖ ਸਕਦੇ ਹਾਂ ਘੱਗਰ ਦੀ ਸਫਾਈ
ਹਾਂਜੀ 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 ਦੇਖੋ ਜੀ, ਘੱਗਰ ਦੀ ਕੋਈ ਸਫਾਈ ਨਹੀਂ ਹੋਈ ਜੀ।
ਵੀ ਜਿਹੜੇ ਉਹ ਵਿਚਾਲੇ ਜੇ ਰੁੱਖ ਖੜੇ ਹਨ, ਉਹ ਵੀ ਨਹੀਂ ਕੱਟਿਆ ਹੈਗੇ ਹਨਾ।
ਹਾਂਜੀ ਹਾਂਜੀ ਉਹਦਾ ਡਿੱਗਦੇ, ਉਹਦੇ ਜੇ ਬਾਰਿਸ਼ ਵੱਧ ਪੈ ਗਈ ਜੀ, ਡਿੱਗਦੇ ਢਹਿੰਦੇ ਰਹਿੰਦੇ ਨੇ ਜੀ। ਜੇ ਬਾਰਿਸ਼ ਵੱਧ ਪੈ ਗਈ ਜੀ, ਉਹ ਡਿੱਗਿਆ ਉੱਟੇ ਗਿਆ ਜੀ। ਦੇਖੋ ਜੀ, ਹਾਂਜੀ, ਸਰਕਾਰਾਂ ਨੇ ਬਹੁਤ ਵੱਡੇ ਵੱਡੇ ਆਪਣੇ ਵਾਅਦੇ ਕਰੇ ਤੇ ਜੀ। ਹਾਂਜੀ, ਕੋਈ ਬੁਢਾਪਾ ਪੈਂਦਾ ਉਹਦਾ ਛੱਡੋ ਜੀ ਉਹਨੇ ਤੇ ਘੱਗਰ ਸਫਾਈ ਹੋਊਗੀ ਜੀ। ਆਖਰੀ ਅਸੀਂ ਖੜਾ ਹੀ ਮੌਜੂਦ ਪੰਜਾਬ ਦੇ ਵਿੱਚ। ਹਾਂ, ਕੋਈ ਘੱਗਰ ਦੀ ਮਾਰ ਪੈਂਦੀ ਆ, ਪਾਣੀ ਮਾਰ ਪੈਂਦੇ ਜੀ, ਅਸੀਂ ਖੜੇ ਹਾਂ ਬਰਾਬਰ ਜੀ। ਸਾਨੂੰ ਹੈਲੀਕਾਪਟਰ ਅਸੀਂ ਸਾਡੀ ਸਵੇਰੋਂ ਦੀ ਵੀਡੀਓ ਜੀ, ਵੀਡੀਓ ਵਿੱਚ ਹੋਵੇ ਹੈਲੀਕਾਪਟਰ, ਸਾਡੇ ਕੁਝ ਨਹੀਂ ਹੈਲੀਕਾਪਟਰ ਸਾਡੇ।
ਸੁਰਿੰਦਰ ਸਿੰਘ ਜੀ, ਜਦੋਂ ਇਹੀ ਸਰਕਾਰ ਵਿਰੋਧੀ ਧਿਰ ਦੇ ਵਿੱਚ ਸੀ ਉਦੋਂ ਬੜੇ ਨਿਸ਼ਾਨੇ ਲਾਇਆ ਕਰਦੀ ਸੀ। ਤੁਹਾਨੂੰ ਯਾਦ ਹੈ, ਇੱਕ ਵਾਰੀ ਇਹੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਬੂਹੇ ਆਈ ਜੰਨ ਬਿੰਨੋ ਕੁੜੀ ਦੇ ਕੰਨ ਵੀ ਇਹ ਉਹ ਕੰਮ ਕਰਦੇ ਨੇ ਵੀ ਜੇ ਮੌਕਾ ਆਂਦਾ, ਇਹ ਛੇ ਮਹੀਨੇ ਪਹਿਲਾਂ ਕਰਨਾ ਚਾਹੀਦਾ ਸੀ, ਅੱਜ ਉਹ ਸਾਰਾ ਕੁਝ, ਉਹਦੇ ਬਾਰੇ ਕੀ ਕਹਿਣਾ ਚਾਹਨਾ?
ਹਾਂ, ਅੱਗਾ ਨਾ ਨਾ ਜੀ, ਅੱਗਾ ਤੋਂ ਹਾਂ ਹਾਂਜੀ, ਉਹ ਜੀ ਜੋ ਸਰਕਾਰ ਹੈ ਭਗਵੰਤ ਮਾਨ ਸਰਕਾਰ ਜੀ, ਪੰਚਾਇਤ ਸਰਕਾਰ ਹੈ ਜੀ, ਉਹ ਅੱਜ ਤੋਂ ਦੋ ਸਾਲ ਪਹਿਲਾਂ ਛੇ ਗੱਲਾਂ ਕਰ ਰਹੀ ਸੀ, ਅਸੀਂ ਐਂ ਕਰੇ ਵੱਧ ਜਿਹੜੇ ਜੋ ਸਰਕਾਰ ਨੇ ਜੀ ਵਾਅਦੇ ਕਰੇ ਦੀ ਉਹ ਪੂਰੇ ਉਤਰੇ ਜੀ, ਠੀਕ ਹੈ ਨਾ ਜੀ। ਹਾਂ, ਹੁਣ ਜ਼ਿਮੀਂਦਾਰ ਵਾ ਰੋੜ ਰਹੇ ਜੀ। ਹੁਣ ਦੇਖੋ ਜੀ, ਇਹ ਤਾਂ ਕੈਮਰਾ ਮਾਰੋ ਜੀ, ਹੁਣ ਕਿੰਨੇ ਜ਼ਿਮੀਂਦਾਰ ਆਪਣੇ ਫਸਲ ਰੋੜ ਰਹੇ ਨੇ ਜ਼ਿਮੀਂਦਾਰਾਂ ਨੇ ਜੀ। ਦੇਖੋ ਜੀ, ਕਰੋੜਾਂ ਅਰਬਾਂ ਜ਼ਿਮੀਂਦਾਰ ਪੁੱਤਾਂ ਵਾਂਗੂ ਆਪਣੀ ਫਸਲ ਪਾਲੀ ਹੁੰਦੀ ਹੈ ਜੀ, ਪਰ ਉਹ ਬਰਬਾਦ ਹੋ ਰਹੇ ਜੀ। ਇੱਥੇ ਨਾ ਕੋਈ ਪ੍ਰਸ਼ਾਸਨ ਦਾ ਪ੍ਰਬੰਧ ਜੀ ਅੱਜ, ਤੇ ਨਾ ਕੋਈ ਡਾਕਟਰੀ ਮਾਇਨਾ ਜੀ, ਕੋਈ ਕਿਸੇ ਪ੍ਰਕਾਰ ਦਾ ਕੋਈ ਪ੍ਰਬੰਧ ਨਹੀਂ ਹੋ ਰਿਹਾ ਜੀ। ਪਰ ਸਰਕਾਰਾਂ ਨੂੰ ਝੂਠੇ ਵਾਅਦੇ ਨਹੀਂ ਕਰਨੇ ਚਾਹੀਦੇ ਐਵੇਂ ਜੀ। ਮੇਰਾ ਇੱਕ ਰਿਕੁਐਸਟ ਹੈ ਭਗਵੰਤ ਮਾਨ ਸਰਕਾਰ ਨੂੰ ਜੀ, ਆਓ ਜ਼ਿਮੀਂਦਾਰ ਜਾਇਜ਼ਾ ਲਓ ਜੀ ਉਰੇ ਆ ਕੇ। ਇੱਕ ਰਿਕੁਐਸਟ ਹੈ ਜੀ, ਆਉਣ ਵਾਲੇ ਦੋ ਹਜ਼ਾਰ ਸਤਾਈ ਵਿੱਚ ਵੋਟ ਦੀ ਸੋਚ ਸਮਝ ਕੇ ਪਾਈਓ ਆਪਦੀ ਦੋ ਹਜ਼ਾਰ ਸਤਾਈ ਦੇ ਵਿੱਚ, ਜੋ ਆਪਣੇ ਜ਼ਿਮੀਂਦਾਰ ਦੇ ਹੱਕ ਵਿੱਚ ਖੜੇ ਜੀ, ਠੀਕ ਹੈ ਨਾ ਜੀ। ਪਰ ਆਪਣਾ ਜ਼ਿਮੀਂਦਾਰ ਤਾਂ ਆਪਣਾ ਉਹ ਰੁਲ ਰਿਹਾ ਜੀ। ਦੇਖੋ ਜੀ, ਕਿੰਨੀਆਂ ਫਸਲਾਂ ਬਰਬਾਦ ਹੋ ਰਹੀਆਂ ਨੇ ਆਪਣੇ ਜ਼ਿਮੀਂਦਾਰਾਂ ਦੀਆਂ ਜੀ। ਤੁਸੀਂ ਆਪ ਦੇਖ ਰਹੇ ਹੋ ਜੀ ਕਿੰਨੀ ਬਾਰਿਸ਼ ਹੋ ਰਹੀ, ਹੜ੍ਹ ਪਰਿਵਾਰ ਹੋ ਰਹੇ ਨੇ ਲੋਕ ਜੀ, ਪਰ ਕੋਈ ਸਰਕਾਰ ਨਹੀਂ ਖੜੀ ਹੈ ਬਰਾਬਰ ਆ ਗਈ ਆਪਣੇ ਜੀ। ਆਪਣੇ ਉਹ ਹਾਲਾਤ ਨੇ ਪਹਿਲਾਂ ਪਿਛਲੇ ਵਾਲੇ ਚੁਰਾਸੀ ਵਾਲੇ ਲੈ ਲਓ ਜੀ, ਦੋ ਹਜ਼ਾਰ।
ਸੁਰਿੰਦਰ ਸਿੰਘ ਜੀ, ਲਾਸਟ ਪੁਆਇੰਟ ਹੈ, ਤੁਸੀਂ ਕਿਹੜੇ ਲੀਡਰ ਨੂੰ ਮੰਨਦੇ ਹੋ ਕਿ ਕਿਸਾਨਾਂ ਪ੍ਰਤੀ ਖੜਨ ਵਾਲੇ?
ਵੀਰ ਜੀ, ਬਹੁਤ L B S news ਦਾ ਬਹੁਤ ਬਹੁਤ ਧੰਨਵਾਦ ਜੀ। ਵੀਰ ਜੀ, ਮੈਂ ਉਸ ਬੰਦੇ ਨਾਲ ਖੜਿਆ ਜੀ ਜੋ ਆਪਣੇ ਹੱਕ ਦੇ ਵਿੱਚ ਅੱਜ ਮੌਕੇ ਤੇ ਖੜ ਜਾ ਕੇ ਜੀ, ਵੀ ਆਪਣੀ ਦੇਖਭਾਲ ਕਰ ਰਿਹਾ ਹੈ, ਕੋਈ ਕਿਸ਼ਤੀ ਦਾ, ਕੋਈ ਖਾਣ ਪੀਣ ਦਾ, ਕੋਈ ਦਵਾਈ ਬੂਟੀ ਦਾ ਜੀ ਪ੍ਰਬੰਧ ਕਰ ਰਿਹਾ ਜੀ। ਮੈਂ ਉਹੀ ਸਰਕਾਰ ਮੇਰੀ ਹੈ ਜੀ, ਮੈਂ ਇੱਕ ਸਰਕਾਰ ਨੂੰ ਨਹੀਂ ਮੰਨਦਾ ਜੀ। ਉਹ ਸਰਕਾਰ ਮੇਰੇ ਜੀ ਜੋ ਮੌਕੇ ਤੇ ਆਪਣਾ ਜੀ ਸੱਸ ਨਾਲ ਸਾਥ ਦੇ, ਜਿਵੇਂ ਦਾ ਹੱਕ 'ਚ ਖੜੇ ਜੀ, ਬਸ ਉਹੀ ਮੇਰੀ ਸਰਕਾਰ ਹੈ ਜੀ। ਬਸ ਆਉਣ ਵਾਲਾ ਟਾਈਮ ਦੇਖਣਾ ਵੀ ਵੋਟ ਦੀ ਸੋਚ ਸਮਝ ਕੇ ਪਾਈਓ ਦੋ ਸਤਾਈ ਵਿੱਚ।
ਬਹੁਤ ਬਹੁਤ ਧੰਨਵਾਦ। ਇਹ ਸੀ ਸੁਰਿੰਦਰ ਸਿੰਘ ਜੀ ਪਾਪੜਾ, ਜਿਨ੍ਹਾਂ ਨੇ ਸਾਨੂੰ ਪੂਰਨ ਤੌਰ ਤੇ ਜਾਣਕਾਰੀ ਦਿੱਤੀ। ਤੁਸੀਂ ਦੇਖਦੇ ਰਹੋ ਐਲਬੀਐਸ, ਤਾਜ਼ੀਆਂ ਅਪਡੇਟਾਂ। ਕਮੈਂਟ ਸ਼ੇਅਰ ਜ਼ਰੂਰ ਕਰਿਓ ਕਿ ਤੁਹਾਡੇ ਏਰੀਏ ਦੇ ਵਿੱਚ, ਸ਼ਹਿਰ ਦੇ ਵਿੱਚ, ਜਿੱਥੇ ਜਿੱਥੇ ਵੀਡੀਓ ਦੇਖਦੇ ਹੋ ਕਿ ਉੱਥੇ ਕਿੱਦਾਂ ਦੀ ਸਥਿਤੀ ਬਣੀ ਹੋਈ ਹੈ, ਜਾਂ ਸਰਕਾਰਾਂ ਮਦਦ ਕਰ ਰਹੀਆਂ ਨੇ ਜਾਂ ਬਿਲਕੁਲ ਇੱਥੇ ਕਰਕੇ ਜਿਵੇਂ ਠੁੱਸ ਹੋ ਰਹੀਆਂ ਨੇ, ਐਵੇਂ ਦੀਆਂ ਨੇ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਤਾਜ਼ੀ ਅਪਡੇਟ ਲੈ ਕੇ ਫੇਰ ਹਾਜ਼ਰ ਹੋਵਾਂਗੇ ਜੀ। ਧੰਨਵਾਦ।